ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਨਵੇਂ ਬਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਜਿਵੇਂ ਕਿ ਤੁਹਾਨੂੰ ਰਾਤ ਅਸੀਂ ਉਰੇ ਕਰਤਾਰਪੁਰ ਸਾਹਿਬ ਪਹੁੰਚ ਗਏ ਸੀਗੇ ਤੇ ਜੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਇੱਥੇ ਗੁਰੂ ਨਾਨਕ ਦੇਵ ਜੀ ਨੇ ਖੇਤੀ ਕਰੀ ਸੀਗੀ। ਜਦ ਸਾਰੀਆਂ ਉਦਾਸੀਆਂ ਪੂਰੀਆਂ ਹੋਣ ਤੋਂ ਉਪਰੰਤ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆ ਕੇ ਰਹਿਣ ਲੱਗ ਗਏ ਸੀਗੇ ਤੇ ਇਸ ਸਥਾਨ ਤੇ ਜੋ ਇਸ ਸਥਾਨ ਦੀ ਜੋ ਗੁਰਦੁਆਰਾ ਸਾਹਿਬ ਦੀ ਜੋ ਇਮਾਰਤ ਆ, ਪਟਿਆਲੇ ਦੇ ਰਾਜੇ ਮਹਾਰਾਜਾ ਰਾਜ ਯਾਦਵਿੰਦਰ ਸਿੰਘ ਨੇ ਕਰਵਾਈ ਸੀਗੀ। ਉਸ ਤੋਂ ਬਾਅਦ ਹੀ ਗੁਰਦੁਆਰਾ ਸਾਹਿਬ ਬਣਿਆ ਤਾ। ਖੰਡਾ ਬਣਿਆ ਹੋਇਆ ਆ, ਤੁਸੀਂ ਦੇਖ ਸਕਦੇ ਆ। ਕਰਤਾਰਪੁਰ ਸਾਹਿਬ ਦਾ ਸਥਾਨ ਲਾਹੌਰ ਤੋਂ ਇੱਕ ਸੌ ਵੀਹ ਕਿਲੋਮੀਟਰ ਦੀ ਦੂਰੀ ਪਰ ਬਣਿਆ ਹੋਇਆ ਆ। ਇਸ ਸਥਾਨ ਤੇ ਗੁਰਦੁਆਰਾ ਸਾਹਿਬ ਦੇ ਜੋ ਬੋਲੀ ਸਾਹਿਬ ਤੇ ਪੁਰਾਤਨ ਖੂਹ ਅੱਜ ਵੀ ਮੌਜੂਦ ਹਨ। ਤੇ ਫਿਰ ਉਰੇ ਤੋਂ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਲਈ ਆਏ ਸੀਗੇ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਦੂਜੇ ਗੁਰੂ ਹੋਣ ਦਾ ਖਿਤਾਬ ਦੇ ਕੇ, ਦੂਜੇ ਗੁਰੂ ਸਾਹਿਬ ਨੂੰ ਗੁਰੂ ਗੱਦੀ ਦੇਣ ਤੋਂ ਬਾਅਦ ਗੁਰੂ ਸਾਹਿਬ ਨੇ ਉਹਨਾਂ ਨੂੰ ਸ਼੍ਰੀ ਖਡੂਰ ਸਾਹਿਬ ਜਾਣ ਲਈ ਕਿਹਾ ਤੇ ਆਪ ਗੁਰੂ ਨਾਨਕ ਦੇਵ ਜੀ ਇੱਥੇ ਖੇਤੀ ਕਰਦੇ ਰਹੇ। ਲੋ ਜੀ, ਹੁਣ ਚੱਲੇ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ। ਪਹਿਲਾਂ ਜੋ ਮਹਾਰਾਜ ਦਾ ਪ੍ਰਕਾਸ਼ ਸੀਗਾ ਉਹ ਥੱਲੇ ਹੁੰਦਾ ਸੀਗਾ, ਬਟ ਹੁਣ ਉੱਪਰ ਕਰਤਾ, ਜੋ ਕਿ ਰਸਤਾ ਇਸ ਸਾਈਡ ਆ, ਬਟ ਸੰਗਤ ਜ਼ਿਆਦਾ ਹੋਣ ਕਰਕੇ ਇਸ ਸਾਈਡ ਨੂੰ ਪਰਿਕਰਮਾ ਕਰਕੇ ਉੱਪਰ ਨੂੰ ਘੁੰਮ ਕੇ ਫੇਰ ਉੱਪਰ ਜਾਵਾਂਗੇ ਤੇ ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦੇ ਦਰਸ਼ਨ ਕਰਵਾਵਾਂਗੇ।
ਘਰ ਪਾਤਸ਼ਾਹ ਦਾ ਮਨ ਮੈਲਾ ਨਹੀਂ ਸੀ ਕਿ ਪਹਿਲਾਂ ਉਹਨਾਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤੇ ਮੁੜ ਕੇ ਅੰਮ੍ਰਿਤ ਛਕਿਆ। ਗੁਰੂ ਦੇ ਪਰਿਵਾਰ ਦਾ ਮਨ ਮੈਲਾ ਨਹੀਂ ਸੀ, ਮਾਤਾਵਾਂ ਦਾ ਮਨ ਮੈਲਾ ਨਹੀਂ ਸੀ, ਸਾਹਿਬਜ਼ਾਦਿਆਂ ਦਾ ਮਨ ਮੈਲਾ ਨਹੀਂ ਸੀ ਕਿ ਉਹਨਾਂ ਨੂੰ ਅੰਮ੍ਰਿਤ ਛਕਣ ਦੀ ਲੋੜ ਪਈ ਅਨੰਦਪੁਰ ਸਾਹਿਬ ਦੇ ਵਿੱਚ।
ਲੋ ਜੀ, ਇਸ ਸਥਾਨ ਤੇ ਸੀਗਾ ਮਹਾਰਾਜ ਦਾ ਪ੍ਰਕਾਸ਼।
ਪੰਜ ਪਿਆਰੇ ਸਿੰਘ ਸਾਹਿਬਾਨਾਂ ਦੇ ਕੋਲੋਂ ਅੰਮ੍ਰਿਤ ਛਕਦੇ ਨੇ, ਜਿਹੜੇ ਅੰਮ੍ਰਿਤ ਛਕਦੇ ਉਹਨਾਂ ਦਾ ਮਨ ਮੈਲਾ ਨਹੀਂ ਹੁੰਦਾ।
ਜਦੋਂ ਪਾਣੀ ਆ ਗਿਆ ਸੀਗਾ, ਬਹੁਤ ਸਾਰਾ ਪਾਣੀ ਆਇਆ ਸੀਗਾ, ਉਸ ਤੋਂ ਬਾਅਦ ਮਹਾਰਾਜ ਦਾ ਪ੍ਰਕਾਸ਼ ਉੱਪਰ ਕਰਤਾ।
ਉਹਨਾਂ ਨੂੰ ਪਤਾ ਹੈ ਕਿ ਇਸ ਅੰਮ੍ਰਿਤ ਦੇ ਜਹਾਜ਼ ਤੇ ਚੜ੍ਹ ਜਾਵਾਂਗੇ ਨਾ, ਤੇ ਵਾਹਿਗੁਰੂ ਨਾਮ ਜਹਾਜ਼ ਹੈ, ਦਇਆ ਦਾ ਘਰ ਹੈ।
ਦਿਖਾਉਂਦੇ ਤੁਹਾਨੂੰ ਉੱਪਰ ਵੱਲ। ਲੋ ਜੀ, ਇਹ ਦੀਵਾਨ ਹਾਲ ਜਾਣ ਲਈ ਪੌੜੀਆਂ ਨੇ, ਇੱਧਰ ਉੱਪਰ ਜਾਵਾਂਗੇ ਤੇ ਉਰੇ ਅੱਜ ਦਾ ਫਰਮਾਨ ਹੁਕਮਨਾਮਾ ਗੁਰੂ ਗ੍ਰੰਥ ਸਾਹਿਬ ਜੀ।
ਵੇਖੋ ਗੁਰੂ ਨੇ ਕਿਰਪਾ ਕੀਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਇਆ ਦੇ ਘਰ, ਤੇ ਦੂਜਾ ਜਿਹੜਾ ਪੰਥ ਸਾਜਿਆ ਉਹਦੇ ਵਿੱਚ ਵੀ ਸਭ ਤੋਂ ਪਹਿਲਾਂ ਦਇਆ ਆਈ ਸੀ।
ਲਾਹਾ ਪ੍ਰਾਪਤ ਕਰਨਾ ਕਰੀਏ।
ਤੇ ਅੰਦਰਲੇ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਨੇ। ਆ ਇਸ ਉਰੇ ਲਾਈਨ 'ਚ ਲੱਗ ਕੇ ਤੁਸੀਂ ਪ੍ਰਸ਼ਾਦ ਲੈ ਸਕਦੇ ਆ, ਪਿੰਨੀ ਪ੍ਰਸ਼ਾਦ ਘਰ ਵਾਸਤੇ।
ਸੜਕਾਂ ਦੇ ਪਾਵਨ ਪਵਿੱਤਰ।
ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਔਰ ਇੱਕ ਪਵਿੱਤਰ ਸਥਾਨ ਬਣਿਆ ਹੋਇਆ ਆ। ਗੁਰੂ ਨਾਨਕ ਦੇਵ ਜੀ ਸੱਚਖੰਡ ਜਾ ਬਿਰਾਜੇ ਸਨ ਤੇ ਉਹਨਾਂ ਦੇ ਜੋ ਪਵਿੱਤਰ ਦੇਹ ਸੀਗੀ ਉਹ ਤਾਂ ਮਿਲੀ ਨਹੀਂ ਸੀਗੀ, ਬਟ ਜੋ ਇੱਕ ਚਾਦਰ ਤੇ ਫੁੱਲ ਸੀਗੇ ਉਹ ਪਏ ਸੀਗੇ ਤੇ ਉਹਦੇ ਵਿੱਚੋਂ ਅੱਧੀ ਚਾਦਰ ਮੁਸਲਮਾਨ ਭਾਈਚਾਰੇ ਨੇ ਅਤੇ ਉਸ ਤੋਂ ਅੱਧੀ ਚਾਦਰ ਹਿੰਦੂ ਭਾਈਚਾਰੇ ਨੇ ਆਪਸ ਵਿੱਚ ਵੰਡ ਲਈ ਸੀਗੀ। ਇਸ ਥਾਂ 'ਤੇ ਤੇ ਉਹ ਚਾਦਰ ਨੂੰ ਦਫਨਾ ਦਿੱਤਾ ਸੀਗਾ ਤੇ ਜਿਹੜੇ ਫੁੱਲ ਸੀਗੇ ਉਹ ਵੀ ਦਫਨਾਤੇ ਸੀਗੇ। ਤੇ ਨਾਲ ਹੀ ਸੱਜੇ ਪਾਸੇ ਨਿਸ਼ਾਨ ਸਾਹਿਬ ਬਣਿਆ ਹੋਇਆ ਆ।
ਭਾਵਨਾ ਧਾਰਨ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸਮੁੱਚੇ ਇੱਥੋਂ ਦੇ ਪ੍ਰਬੰਧਕ ਜਨਾਂ ਦਾ, ਜਿਨ੍ਹਾਂ ਸਮਾਂ ਦੇ ਨਿਵਾਜਿਆ ਹੈ, ਸਤਿਗੁਰਾਂ ਦੀ ਰੱਬੀ ਬਾਣੀ ਦੀ ਵਿਚਾਰ ਕਰਦਿਆਂ
ਉਹ ਜੀ ਪਵਿੱਤਰ ਬਾਉਲੀ ਤੇ ਖੂਹ ਦੇ ਜੋ ਕਰੋ ਦਰਸ਼ਨ ਜੀ। ਅੱਜ ਵੀ ਪਾਣੀ ਖੜਾ ਹੈ, ਵਿੱਚ ਸੰਗਤ ਨੇ
ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ।
ਪੈਸੇ ਵੀ ਗੇਰੇ ਹੋਏ ਨੇ।
ਗੁਰੂ ਕੀ ਸੰਗਤ ਸਤਿਗੁਰੂ ਪਾਤਸ਼ਾਹ ਬਖਸ਼ਣਹਾਰ ਨੇ। ਹੁਣ ਡਾਕਟਰ ਜਗਜੀਤ ਸਿੰਘ ਜੀ ਦਰਦੀ, ਚੇਅਰਮੈਨ ਚੜ੍ਹਦੀ ਕਲਾ ਟਾਈਮ ਟੀਵੀ ਦੇ, ਉਹ ਆਪ ਸੰਗਤਾਂ ਦੇ ਨਾਲ ਗੁਰਮੁਖ ਵਿਚਾਰਾਂ ਦੀ ਸਾਂਝ ਪਾਉਣਗੇ।
ਇਸ ਸਾਈਡ ਵੀ ਹੈਗਾ ਆ। ਤਾਂ ਵੀ ਦੇਖੋ ਜੀ, ਇਸ ਖੂਹ ਦੇ ਪਰ ਵੀ ਕਦ ਕਿਸੇ ਟਾਈਮ ਗੁਰੂ ਨਾਨਕ ਦੇਵ ਜੀ ਨੇ ਪਾਣੀ ਕੱਢਿਆ ਹੋਊਗਾ।
ਅੰਤ ਰਸਨਾ ਨੂੰ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਤੁਹਾਨੂੰ ਆਹ ਦਿਖਾ ਦਈਏ, ਇਹ ਕੀ ਹੈ ਜੇ ਨਾ ਭਾਰਤ ਤੇ ਪਾਕਿਸਤਾਨ ਦੀ ਜੰਗ ਦੇ ਦੌਰਾਨ ਜੋ ਭਾਰਤੀ ਸਰਕਾਰ ਨੇ ਇਹ ਗੋਲਾ ਹਵਾਈ ਸੈਨਾ ਨੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਕਰਤਾਰਪੁਰ ਸਾਹਿਬ ਨੂੰ ਨਸ਼ਟ ਕਰਨ ਲਈ ਸੁੱਟਿਆ ਸੀ। ਅਕਾਲ ਪੁਰਖ ਵਾਹਿਗੁਰੂ ਜੀ ਦੀ ਖਾਸ ਰਹਿਮਤ ਸਦਕਾ ਇਸ ਗੋਲਾ ਸ਼੍ਰੀ ਖੂਹ ਸਾਹਿਬ ਨੇ ਆਪਣੀ ਪਵਿੱਤਰ ਗੋਦ ਵਿੱਚ ਲੈ ਲਿਆ ਸੀ ਅਤੇ ਗੁਰਦੁਆਰਾ ਸਮਾਧ ਮਜ਼ਾਰ ਸਾਹਿਬ ਜੀ ਨੂੰ ਨਸ਼ਟ ਹੋਣ ਤੋਂ ਬਚਾ ਲਿਆ। ਦੱਸਣਯੋਗ ਗੱਲ ਇਹ ਹੈ ਕਿ ਉਹ ਪਵਿੱਤਰ ਖੂਹ ਹੈ ਜਿਸ ਤੋਂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ।
ਜਗਤ ਗੁਰੂ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਅਤੇ ਪਵਿੱਤਰ ਧਰਮ ਸਥਾਨ ਬਖਸ਼ਿਸ਼
ਖੂਹ ਤੋਂ ਇੱਧਰ ਸੱਜੇ ਪਾਸੇ ਹੈਗੇ ਦੀਵਾਨ ਹਾਲ, ਦੀਵਾਨ ਹਾਲ ਬਣਿਆ ਹੋਇਆ। ਤੇ ਇਸ ਸਾਈਡ ਆ ਜਿੰਨੇ ਵੀ ਉਰੇ ਤੋਂ ਸਟਾਰਟ ਹੋ ਕੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਸਰਾਂ ਬਣੀ ਹੋਈ ਆ ਰਹਿਣ ਲਈ ਸੰਗਤ ਦੇ, ਬਾਥਰੂਮ ਬਣੇ ਹੋਏ ਨੇ,
ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ।
ਵਧੀਆ ਪ੍ਰਬੰਧ ਨੇ।
ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ, ਕੋਈ ਰਹਿਣੇ ਰਹਿਣੇ ਦੀ ਕੋਈ ਮੁਸ਼ਕਿਲ ਨਹੀਂ ਆ ਰਹੀ ਇੱਥੇ। ਮੈਂ ਜੀ ਸਦਕੇ ਆਓ, ਜਿਹੜੀ ਵੀ ਸੰਗਤ ਆਉਣਾ ਚਾਹੁੰਦੀ ਆ।
ਤੇ ਇਸ ਦੇ ਮਤਲਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਉਧਰ ਸਾਹਮਣੇ ਉੱਥੇ ਮਤਲਬ ਥੋੜ੍ਹੇ ਵਧੀਆ ਕਮਰੇ ਨੇ, ਜਿੱਦਾਂ ਕੋਈ ਪੰਥਕ ਜਥੇਦਾਰ ਜਾਂ ਕੋਈ ਹੋਰ ਵੀ ਆਈ ਪੀ ਉਹਨੂੰ ਰੱਖ ਸਕਦੇ ਨੇ ਉਰੇ ਤੋਂ। ਤੇ ਹੁਣ ਤੁਹਾਨੂੰ ਇਸ ਤੋਂ ਬਾਅਦ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਹਾਂ। ਲੰਗਰ ਹਾਲ ਅੰਦਰ ਤੋਂ ਕਿੱਦਾਂ ਦਾ ਬਣਿਆ ਹੋਇਆ ਆ। ਦਿਖਾਉਣ ਤੋਂ ਪਹਿਲਾਂ ਤੁਹਾਨੂੰ ਧਾਰਮਿਕ ਵਿਚਾਰ ਵਟਾਂਦਰਾਂ ਵਾਲਾ ਜੋ ਏਰੀਆ ਬਣਿਆ ਹੋਇਆ ਉਹ ਦਿਖਾ ਦਈਏ। ਇਸ ਸਾਈਡ ਤੋਂ ਸ਼ੁਰੂ ਕਰਦੇ ਹਾਂ। ਗੁਰਦੁਆਰਾ ਰੋੜੀ ਸਾਹਿਬ। ਇਹ ਸਾਰੇ ਮੈਨੂੰ ਜਿੱਥੇ ਤੱਕ ਲੱਗਦਾ ਆ ਇਹ ਵੀ ਹੱਥਾਂ ਨਾਲ ਬਣੀ ਹੋਈਆਂ ਜਿੰਨੀਆਂ ਵੀ ਤਸਵੀਰਾਂ ਨੇ, ਜੋ ਵੀ ਤੁਸੀਂ ਦੇਖ ਰਹੇ ਹੋ। ਗੁਰਦੁਆਰਾ ਪੰਜਾ ਸਾਹਿਬ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਲਓ ਜੀ, ਮਹਾਰਾਣੀ ਜਿੰਦ ਕੌਰ ਦੀ ਵੀ ਤਸਵੀਰ ਬਣੀ ਹੋਈ ਉਰੇ।
ਇੱਥੇ ਗੁ- ਸੰਗਤ ਦੇ ਬੈਠਣ ਲਈ ਸੋਫੇ ਬਹੁਤ ਵਧੀਆ ਬਣੇ ਹੋਏ ਨੇ, ਜੋ ਵੀ ਰੱਖੇ ਨੇ ਦੋ ਚਾਰ। ਲੋ ਜੀ, ਅਸੀਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ ਦੇ ਲੰਗਰ ਸਾਹਿਬ ਵਿੱਚ, ਲੰਗਰ ਵਿੱਚ, ਤੇ ਇੱਥੇ ਕੁਛ ਕੁ ਇੰਸਟਰਕਸ਼ਨ ਲਿਖੀਆਂ ਹੋਈਆਂ ਨੇ ਜਿਹਦਾ ਸੰਗਤ ਨੂੰ ਧਿਆਨ ਰੱਖਣਾ ਚਾਹੀਦਾ ਹੈ। ਨਾਨਕ ਦੇਵ ਜੀ ਦੇ ਉਪਦੇਸ਼ ਲਿਖੇ ਹੋਏ ਨੇ ਤੇ ਵੰਡ ਕੇ ਛਕਣਾ, ਪ੍ਰੇਮ ਭਾਵਨਾ ਰੱਖਣੀ ਹੈ ਇੱਕ ਦੂਜੇ ਦੇ ਪ੍ਰਤੀ, ਕਿਰਤ ਕਰਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ ਹੈ। ਲੰਗਰ ਹਾਲ ਬਹੁਤ ਸੋਹਣਾ ਹੈ ਤੇ ਨ- ਲੰਗਰ ਹਾਲ ਬਹੁਤ ਵੱਡਾ ਸੀਗਾ ਤੇ ਉਹਦੇ ਵਿੱਚ ਤੋਂ ਡਿਵਾਈਡ ਕਰਕੇ ਉਹਨੂੰ ਇੱਕ ਪਾਸੇ ਰਹਿਣ ਦੀ ਜਗ੍ਹਾ ਬਣਾਤੀ, ਜਿੱਥੇ ਸਾਡੇ ਲੱਗੇ ਹੋਏ ਨੇ ਰਹਿਣ ਦੇ ਬਿਸਤਰੇ ਵਗੈਰਾ। ਅਸੀਂ ਰਾਤੀ ਇੱਥੇ ਹੀ ਸੁੱਤੇ ਪਏ ਸੀਗੇ। ਇੱਥੇ ਬਹੁਤ ਸਾਰੀ ਸੰਗਤ ਸੁੱਤੀ ਪਈ ਹੈ, ਹਜੇ ਵੀ ਕੁਛ ਆਰਾਮ ਕਰ ਰਹੇ ਨੇ। ਕਮਰੇ ਵੀ ਹੈਗੇ ਨੇ, ਦੀਵਾਨ ਹਾਲ ਵੀ ਹੈਗੇ ਨੇ, ਕਿਉਂਕਿ ਸੰਗਤ ਬਹੁਤ। ਲਓ ਜੀ, ਦਰਸ਼ਨ ਡਿਊਟੀ ਦੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਸਰੋਵਰ ਬਣਿਆ ਹੋਇਆ ਆ, ਜਿੱਥੇ ਸੰਗਤ ਇਸ਼ਨਾਨ ਪਾਣੀ ਕਰਦੀ ਹੈ। ਹੋਰਾਂ ਗੁਰਦੁਆਰਾ ਸਾਹਿਬਾਂ ਨਾਲੋਂ ਬਹੁਤ ਹੀ ਅਲੱਗ ਸਰੋਵਰ ਬਣਿਆ ਹੋਇਆ, ਕਿਉਂਕਿ ਇਸ ਸਰੋਵਰ ਨੂੰ ਆਲੇ ਦੁਆਲੇ ਤੋਂ ਕਵਰ ਕੀਤਾ ਹੋਇਆ ਹੈ। ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਭਾਈ ਜੀਤਾ ਜੀ ਬਾਜ਼ਾਰ।
ਆ ਦੇਖ, ਮੁੱਕਰ ਗਿਆ ਯਾਰ।
ਕੀ ਕਹਿੰਦਾ?
ਕਹਿੰਦਾ ਮੈਂ ਖਰਚਾ ਨਹੀਂ ਕਰ ਸਕਦਾ ਤੁਹਾਡੇ ਪਰ।
ਕਿਉਂ ਨਹੀਂ ਕਰ ਸਕਦਾ? ਆਉਣਾ ਵੀ ਨਹੀਂ ਹੈਗਾ ਅਸੀਂ ਤੇਰੇ ਨਾਲ ਅੱਗੇ ਤੋਂ।
ਬਿਸਕੁਟ ਦਾ ਪੈਕਟ ਕਿਹਾ ਦਵਾਰ ਨੂੰ, ਉਹ ਵੀ ਨਹੀਂ ਦਵਾ ਰਿਹਾ।
ਬਾਕੀ ਅਰਜੁਨ ਤੈਨੂੰ ਦਿੱਤੀਆਂ ਦਿਖਾ
ਬਿਸਕੁਟ ਤਾਂ ਦਵਾ ਦੇ ਬਾਈ।
ਓਏ ਟੁੱਟ ਜਾਣੇ।
ਬਿਸਕੁਟ ਜਿਹੜੇ ਵਿੱਚ ਖਾਦੇ ਆ ਕਿਹਦੇ ਆ?
ਹੈਂ?
ਬਿਸਕੁਟਾਂ ਦਾ ਪੈਕਟ ਤਾਂ ਲੁਕੋਈ ਬੈਠਾ ਤੈਨੂੰ। ਆਹ ਉੱਧਰ ਜੁੱਤੀਆਂ ਦੇਖ ਕੇ ਜੀ।
ਜੁੱਤੀਆਂ ਉਰੇ ਮਹਿੰਗੀਆਂ ਹੋਣਗੀਆਂ ਜ਼ਿਆਦੇ, ਲਾਹੌਰ ਤੋਂ ਦੇਖਾਂਗੇ।
ਕੋਈ ਗੱਲ ਨਹੀਂ, ਦੇਖ ਦੇਖਣ ਦਾ ਤਾਂ ਕੋਈ ਮੁੱਲ ਨਹੀਂ ਜਾਂਦਾ ਤੇਰਾ।
ਹੂੰ ਕਿਉਂਕਿ ਜਿਹੜੀਆਂ ਸਟਾਲ ਨੇ ਇਹਨਾਂ ਨੇ ਲਾਈਆਂ ਹੋਈਆਂ ਨੇ, ਥੋੜ੍ਹੀਆਂ ਕੋਸਟਲੀ ਮਿਲਦੀਆਂ ਨੇ ਦੁਕਾਨਾਂ ਉਰੇ ਦੀਆਂ, ਤਾਂ ਕਰਕੇ ਥੋੜ੍ਹਾ ਉਰੇ ਸਮਾਨ ਮਹਿੰਗਾ ਹੁੰਦਾ ਆ।
ਹਾਂ ਹੂੰ, ਤਾਂ ਇਸ ਕਰਕੇ ਮੈਂ ਵੀ
ਉਰੇ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਲਓ ਜੀ, ਤੁਹਾਨੂੰ ਆਹ ਇੱਕ ਦਿਖਾ ਦਿੰਦੇ ਹਾਂ, ਦੁਕਾਨ ਲੱਗੀ ਹੋਈ ਉਰੇ, ਪਾਕਿਸਤਾਨ ਦਾ ਝੰਡਾ ਬਣਿਆ ਹੋਇਆ, ਜੁੱਤੀਆਂ ਪੰਜਾਬੀ ਅਕਾਲ। ਲੋ ਜੀ, ਅਸੀਂ ਇੱਥੇ ਜੁੱਤੀਆਂ ਪਤਾ ਕਰਿਆ ਸੀਗਾ, ਜਿਹੜੀ ਲੇਡੀਜ਼ ਜੁੱਤੀਆਂ ਸੀਗੀਆਂ ਉਹ ਪਾਕਿਸਤਾਨੀ ਦੋ ਦੋ ਹਜ਼ਾਰ ਰੁਪਏ ਦੀ ਜੁੱਤੀ ਸੀ। ਇਸ ਤੋਂ ਬਾਅਦ ਦੇਖਾਂਗੇ ਵੀ ਲਾਹੌਰ, ਜਿੱਥੇ ਤੱਕ ਸਾਨੂੰ ਲੱਗਦਾ ਲਾਹੌਰ ਸਸਤਾ ਹੋਊਗਾ, ਕਿਉਂਕਿ ਸਾਰਾ ਜੋ ਵੀ ਮਾਲ ਬਣਦਾ ਆ ਉਹ ਲਾਹੌਰ ਵਿੱਚ ਬਣ ਕੇ ਅੱਗੇ ਨਨਕਾਣਾ ਸਾਹਿਬ, ਪੰਜਾ ਸਾਹਿਬ ਜਾਂ ਆਪਣਾ ਉਰੇ ਕਰਤਾਰਪੁਰ ਸਾਹਿਬ ਜਾਂਦਾ ਆ।
ਇੱਥੇ ਆ ਕੇ ਤੁਹਾਨੂੰ ਜਿਹੜੀ ਮੁਲਤਾਨ ਦੀ ਸੋਨ ਹਲਵਾਈ ਵੀ ਮਿਲ ਮਿਲਦੀ ਆ, ਫਰੂਟ ਵਗੈਰਾ, ਡਰਾਈ ਫਰੂਟ ਬਹੁਤ ਨੇ ਇੱਥੇ, ਡਰਾਈ ਫਰੂਟ ਦੀਆਂ ਦੁਕਾਨਾਂ ਬਹੁਤ ਨੇ ਆ ਵੀ ਮੁਲਤਾਨ ਵਾਲਿਆਂ ਦੀ।
ਜੀ ਸ਼ੁਰੂ ਹੋ ਗਏ।
ਲਓ ਜੀ, ਅਸੀਂ ਨੇ ਮੁਲਤਾਨੀ ਮਠਿਆਈ ਲੈ ਲਈ ਆ, ਸੌਦਾ ਹੋ ਗਿਆ। ਮੈਂ ਦੇਣਾ ਪੰਜ ਸੌ, ਇਹਨਾਂ ਦੇਣਾ ਸਾਢੇ ਪੰਜ ਪੰਜ ਸੌ, ਅੱਧਾ ਕਿਲੋ।
ਨਹੀਂ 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 ਨਹੀਂ, ਗਲਤ ਬਾਤ ਹੈ, ਗਲਤ ਬਾਤ ਹੈ।
ਵੀਡੀਓ ਬਣ ਗਈ ਆ, ਸਬੂਤ ਮੇਰੇ ਕੋਲ ਹੈਗਾ।
ਬਹੁਤ ਵਧੀਆ ਮਿਠਾਈ ਹੈ ਜੀ ਅੰਕਲ ਦੀ। ਅੰਕਲ ਨੇ ਬਹੁਤ ਮਾਣ ਤਾਨ ਕਰਿਆ ਹੈ।
ਬਹੁਤ ਵਧੀਆ।
ਸਾਨੂੰ ਤਿੰਨ ਸੌ ਰੁਪਏ ਘੱਟ 'ਚ ਮਿਠਾਈ ਦਈ ਹੈ ਬਾਕੀਆਂ ਨਾਲੋਂ। ਜਿਹਨੇ ਵੀ ਜੋ ਵੀ ਬੰਦੇ ਇੱਥੇ ਆਣਗੇ ਕਰਤਾਰਪੁਰ ਸਾਹਿਬ, ਅੰਕਲ ਜੀ ਕੋਲ ਹੀ ਆਇਓ ਤੇ ਅੰਕਲ ਜੀ
ਹਾਂਜੀ,
ਪੰਜਾਬੀ ਸਰਦਾਰ ਭਰਾ।
ਕੋਲੋਂ ਆਪਣਾ ਮਿਠਾਈ ਦਾ ਡੱਬਾ ਇਹ ਲੈ ਕੇ ਜਾਇਓ। ਧੰਨਵਾਦ।
ਧੰਨਵਾਦ। ਲਓ ਜੀ, ਆਪਾਂ ਪਹੁੰਚ ਗਏ ਹਾਂ ਕਬੱਡੀ ਦੇ ਗਰਾਊਂਡਾਂ ਵਿੱਚ
ਹਾਂਜੀ, ਆ ਟੀਮ ਵਾਲੋ
ਤੇ ਜਿੱਥੇ ਸੰਗਤਾਂ ਜੁੜ ਚੁੱਕੀਆਂ ਨੇ
ਜਰੂਰ ਜਰੂਰ ਪੜ੍ਹਦੇ ਆ ਮੁੰਡਾ ਇੱਥੇ ਪੜ੍ਹਦੇ ਜੀ।
ਤੇ ਸਾਡੀਆਂ ਮਹਾਨ ਸ਼ਖਸੀਅਤਾਂ ਪਿੰਡ ਡੂਮਛੇੜੀ ਤੇ ਖਰੜ ਤੋਂ ਵੀ ਆ ਗਈਆਂ ਨੇ।
ਆ ਦੇਖੋ ਜਰਾ ਟੀਮ ਇੱਧਰ ਕਰ ਲੈਂਦੇ ਹੋ।
ਹਾਂਜੀ,
ਅੱਛਾ ਜੀ, ਭਾਈ ਮੁਰਤਜ਼ਾ ਸਾਹਿਬ, ਇੱਕ ਮਿੰਟ ਆਇਓ ਜੀ।
ਹਾਂਜੀ ਸਰ ਜੀ, ਕੁਝ ਕਹਿਣਾ ਚਾਹੋਗੇ?
ਇਹ ਗੁਰ- ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵਿੱਚ ਕਬੱਡੀ ਦੇ ਮੈਚ ਕਰਵਾਏ ਗਏ ਨੇ,
ਹਾਂ, ਕੁਝ ਕਿਆ ਕਿਆ ਬਾਤ, ਭਾਈ ਵਾਹ।
ਹੂੰ
ਜੋ ਕਿ ਵਧੀਆ
ਸੋਚ ਲਓ, ਕੋਈ ਨਹੀਂ।
ਕੁਝ ਨਾ ਕੁਝ ਭਲਾਈ ਦੇ
ਹਾਂਜੀ,
ਵਧੀਆ ਗੱਲ ਹੈ।
ਆਸਾਰ ਸਲਾਮਤ ਰਹਿਣ ਦਿਓ,
ਸਾਡੀ ਬਹੁਤ ਬੇਇੱਜ਼ਤੀ ਹੋਣੀ ਹੈ।
ਨਾਨਕ ਮੀਰ ਤੇ ਬੁੱਲੇ ਦੇ ਉਪਕਾਰ ਸਲਾਮਤ ਰਹਿਣ
ਇਹ ਤਾਂ
ਮਾੜੀ ਗੱਲ ਹੈ।
ਦਿਓ।
ਹੁਣ ਇੰਟਰਨੈਸ਼ਨਲ ਤੌਰ ਤੇ ਹੋਣੀ ਹੈ ਬੇਇੱਜ਼ਤੀ।
ਨਹੀਂ ਨਹੀਂ ਯਾਰ, ਵੀ ਵਧੀਆ ਗੱਲ ਹੈ, ਚਲੋ ਸੰਗਤਾਂ ਦੇਖਣ ਲਈ।
ਠੀਕ ਆ, ਠੀਕ ਆ। ਕਹਿੰਦੇ ਇੱਕ ਪਾਸੇ ਅੰਬਾ, ਦੂਜੇ ਪਾਸੇ ਦੁੱਲਾ, ਇਹ ਨਹੀਂ ਆਏ ਹੈਗੇ। ਬਾਕੀ ਆਪਾਂ ਲਹਿੰਦੇ ਪੰਜਾਬ ਦੀਆਂ ਦੇਖਾਂਗੇ ਕਬੱਡੀਆਂ,
ਹਾਂ, ਵੀ ਕਿਹੜਾ ਕਿਹੜਾ ਹੈ।
ਕਿਹੜਾ ਕਿਹੜਾ ਆਇਆ ਹੈ, ਉਹਨਾਂ ਦੇ ਨਾਮ ਸਾਨੂੰ ਨਹੀਂ ਪਤਾ।
ਆਏ ਨੇ ਬਸੀਰ
ਰਸੀਦ ਤੇ ਰਸੀਦ ਤੇ ਤਸੀਰ ਆਏ ਨੇ।
ਬਸ਼ੀਰ।
ਬਸੀਰ ਬਣ ਗਿਆ ਯੂਟਿਊਬਰ, ਕੁਝ ਪਤਾ ਹੈ ਨਹੀਂ ਤੈਨੂੰ।
ਬਸੀਰ ਬਸੀਰ।
ਡਿਸਟ੍ਰਿਕਟ ਹਰਿਆਣਾ ਤੋਂ ਇਸ ਨੂੰ ਪਿੰਡ ਤੋਂ ਸਾਡੇ ਆਓ ਜੀ, ਆ ਲੁਧਿਆਣੇ ਤੋਂ ਆਏ।
ਅਕਾਲ।
ਹਾਏ ਹਾਏ,
ਚੱਲ
ਜਾਂਚ ਕਰਿਆ ਕਰ।
ਦਾਦਾ ਬੈਠ ਦਾਦਾ ਪੋਤਾ ਬੈਠ ਕੇ ਸਲਾਹਾਂ ਕਰਦੇ ਵੇਖਣਾ
ਜਾਂ ਪਹਿਲਾਂ ਉੱਥੇ ਜਾ ਕੇ ਪੁੱਛ ਕੇ ਆ ਵੀ ਕਿਹੜਾ ਕਿਹੜਾ ਹੈ।
ਕੋਈ ਚੱਕਰੇ।
ਕਮਾਲਾ ਕਹਿੰਦੇ ਮੁੰਡਾ। ਉਹ ਬਾਹਰ ਦੇ ਦੇਸ਼ਾਂ 'ਚ ਖੇਡਣ ਵਾਲੇ ਸਾਡੇ ਹੀਰੇ। ਭਾਈ ਤਾੜੀ ਮਾਰ ਦਿਓ, ਇੱਕ ਵਾਰੀ ਤਾੜੀ ਮਾਰ ਦਿਓ। ਇੰਟਰਨੈਸ਼ਨਲ ਪੱਧਰ ਤੇ ਖੇਡਣ ਵਾਲੇ ਖਿਡਾਰੀ ਇਸ ਸਮੇਂ ਗਰਾਊਂਡ ਦਾ ਚੱਕਰ ਕੱਟਣਗੇ। ਜਿੱਥੋਂ ਜਿੱਥੋਂ ਲੰਘਣਗੇ, ਸੰਗਤਾਂ ਤਾੜੀ ਮਾਰ ਕੇ ਆ welcome ਕਰਨਗੀਆਂ। ਭਾਈ ਕੀ ਬਾਤ ਹੈ। ਇਧਰਲੇ ਪਾਸੇ ਸਾਡੇ ਜਿੰਨੇ ਵੀ ਇਹ ਸਰਦਾਰ ਵੀਰੇ ਆਏ, ਉਹਨਾਂ ਨੂੰ ਜੀ ਆਇਆਂ ਨੂੰ ਕਹਾਂਗੇ, ਮਿਹਰਬਾਨੀ, ਸ਼ੁਕਰੀਆ। ਔਰ ਕਬੱਡੀ ਦੀ ਆਪਾਂ ਸ਼ੁਰੂਆਤ ਚਾਹੁੰਦੇ ਆ ਤੇ ਹੁਣ ਲੱਗੀ ਪਹਿਲੀ ਕਬੱਡੀ, ਮੁੰਡਾ ਆ ਗਿਆ, ਕਿਆ ਬਾਤ ਆ।
ਹਾਏ ਹਾਏ ਹਾਏ।
ਇੱਧਰ ਦੇਖਾਂਗੇ, ਪੀਲਾ ਕੱਚਾ ਧਾਰੀਆਂ ਜੱਟ ਨੇ ਹੱਥ ਲਾਤਾ, ਉਹ ਪਿੱਛੇ ਚੜ ਕੇ ਲਓ ਨੰਬਰ ਹੋ ਗਿਆ ਰੇਡਰ ਦਾ। ਪਹਿਲਾ ਪੁਆਇੰਟ ਜੋ ਹੈ ਇਸ ਨੇ ਕਹਿੰਦੇ।
ਲੋ ਜੀ, ਸ਼ਾਮ ਟਾਈਮ ਦੇ ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ ਜੀ, ਬਹੁਤ ਸੋਹਣਾ ਵਿਊ ਆ ਰਿਹਾ। ਆਪਾਂ ਜਾ ਰਹੇ ਸੀਗੇ ਗੁਰੂ ਨਾਨਕ ਦੇਵ ਜੀ ਦੇ ਖੇਤਾਂ ਵਿੱਚ, ਜਿੱਥੇ ਗੁਰੂ ਨਾਨਕ ਦੇਵ ਜੀ ਕਿਸੇ ਸਮੇਂ ਖੇਤੀ ਕਰਦੇ ਰਹੇ ਆ ਤੇ ਉਹ ਬਾਗ ਵੀ ਹੁਣ ਉੱਦਾਂ ਦੇ ਪ- ਹੈਗੇ ਨੇ, ਆਲੇ ਦੁਆਲੇ ਬਾਉਂਡਰੀ ਕਰੀ ਹੋਈ ਆ। ਤੇ ਤੁਹਾਨੂੰ ਖੇਤਾਂ ਦੇ ਤਾਂ ਕਰਵਾਉਂਦੇ ਹਾਂ ਦਰਸ਼ਨ ਜੀ, ਬਾਬਾ ਜੀ ਦੇ ਬਾਗ।
ਆਹ ਦੇਖੋ ਜੀ, ਇੱਧਰ ਖਜੂਰਾਂ ਦੇ ਬੂਟੇ ਵੀ ਲੱਗੇ ਹੋਏ ਨੇ। ਕਾਫੀ ਵੱਡੇ ਏਰੀਏ ਵਿੱਚ ਬਣੇ ਹੋਏ ਆ ਇਹ। ਲਓ ਜੀ, ਇੱਧਰ ਤੋਂ ਗੁਰਦੁਆਰਾ ਸਾਹਿਬ ਤੇ ਅਸੀਂ ਇਸ ਰਸਤੇ ਨੂੰ ਹੁੰਦੇ ਹੋਏ ਆ ਗਿਆ ਬਾਬਾ ਜੀ ਦੇ ਬਾਗਾਂ ਵੱਲ ਨੂੰ। ਇੱਦਾਂ ਦੇ ਰਸਤੇ ਨੇ ਸਾਰੀ ਸੰਗਤ ਜਿੰਨੀ ਵੀ ਆ ਰਹੀ ਆ, ਨੰਗੇ ਪੈਰੀ ਤੁਰੀ ਆ ਰਹੀ ਆ। ਲਓ ਜੀ, ਇੱਧਰ ਹੈਗੇ ਅਮਰੂਦਾਂ ਦੇ ਬੂਟੇ। ਬਾਗ ਕਾਫੀ ਵੱਡਾ ਆ, ਅਸੀਂ ਪਰ ਵਿੱਚ ਨਹੀਂ ਜਾਣਾ ਹੈਗਾ ਕਿਉਂਕਿ
ਪੈਰ ਨੰਗੇ ਆ।
ਨੰਗੇ ਪੈਰੀ ਆ ਅਸੀਂ ਤੇ ਘਾਹ ਕਾਫੀ ਵੱਡਾ ਵੱਡਾ ਵਿੱਚ।
ਇੱਧਰ ਨੂੰ ਦਿਖਾ।
ਤੇ ਹੁਣ ਅਸੀਂ ਮਹਾਰਾਜ ਦੇ ਉਰੇ ਜੋ ਖੇਤਾਂ ਦੀ ਮਿੱਟੀ ਵੀ ਲੈ ਕੇ ਜਾਵਾਂਗੇ ਘਰ ਵਾਸਤੇ। ਲਈਏ ਫਿਰ।
ਜੀ ਹਾਂ, ਜ਼ਰੂਰੀ ਹੈ।
ਲੋ ਜੀ, ਅਸੀਂ ਲੈ ਕੇ ਚੱਲੇ ਆਂ ਮਿੱਟੀ ਘਰ ਵਾਸਤੇ, ਕਿਉਂਕਿ ਸਾਡੇ ਘਰਦਿਆਂ ਨੇ ਵੀ ਕਿਹਾ ਸੀਗਾ ਕਿ ਮਹਾਰਾਜ ਦੇ ਖੇਤਾਂ ਦੇ ਮਿੱਟੀ ਲੈ ਕੇ ਆਇਓ। ਇੰਨੀ ਕੁ ਮਿੱਟੀ ਆਪਾਂ ਲੈ ਕੇ ਚੱਲੇ ਆ, ਥੋੜ੍ਹੀ ਥੋੜ੍ਹੀ ਆਪਣੇ ਆਪਣੇ ਘਰ ਨੂੰ ਲੈ ਜਾਂਗੇ ਜੀ। ਲਓ ਜੀ, ਅੱਜ ਦੇ ਬਲੌਗ ਦੀ ਕਰਦੇ ਹਾਂ ਅਸੀਂ ਆਪਾਂ ਇੱਥੇ ਹੀ ਸਮਾਪਤੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਬਲੌਗ ਬਹੁਤ ਵਧੀਆ ਲੱਗਿਆ ਹੋਵੇਗਾ ਤੇ ਤੁਸੀਂ ਜੋ ਬਾਬਾ ਨਾਨਕ ਜੀ ਦੇ ਖੇਤ ਨੇ ਉਹਨਾਂ ਦੇ ਦਰਸ਼ਨ ਕਰੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕੀ ਜਾਣ ਸਕਣ ਕਿ ਬਾਬਾ ਜੀ ਦੇ ਖੇਤ ਤੇ ਬਾਬਾ ਜੀ ਖੇਤੀ ਕਰਦੇ ਸੀਗੇ, ਆਪਾਂ ਨੂੰ ਉਪਦੇਸ਼ ਦਿੰਦੇ ਸੀਗੇ, ਕਿਰਤ ਕਰੋ, ਨਾਮ ਜਪੋ ਤੇ ਜੋ ਆਪਾਂ ਨੇ ਕਮਾਇਆ ਉਹਨੂੰ ਵੰਡ ਕੇ ਛਕੋ।
ਹੂੰ।
ਅੱਜ ਦੇ ਬਲੌਗ ਦੀ ਕਰਦੇ ਸਮਾਪਤੀ। ਸਤਿ ਸ਼੍ਰੀ ਅਕਾਲ।